ਕੋ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸਾਰਿਆਂ ਨੇ ਦੇਖੀ ਆ ਪੜ੍ਹੀ ਵੀ ਆ ਸਾਰਿਆਂ ਨੇ ਲੇਕਿਨ ਗੱਲ ਇਹ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ ਇਹ ਅੱਜ ਨਵੀਂ ਨਹੀਂ ਹੈਗੀ ਬਹੁਤ ਪੁਰਾਣੀ ਹੈ ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋ ਕਹਾਂ ਉਹ ਆਪਣੀ ਮਾਫੀ ਮੰਗ ਲਈ ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ ਉਹ ਹੈਗਾ ਗਿੱਦੜਬਾਦ ਜਾ ਕੇ ਜਦੋਂ ਇਹਨਾਂ ਨੇ ਚੋਣ ਪਰ ਚਾਰ ਅੰਮ੍ਰਿਤ ਰਾਜੀ ਦੇ ਲਈ ਕਰਨ ਗਏ ਸੀਗੇ ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਐਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੰਦੀ ਹੈ ਜੱਟ ਸਮਾਜ ਬਾਰੇ ਵੀ ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ ਉਸ ਨੂੰ ਮੈਂ ਜ਼ਰੂਰ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਇਹਨੂੰ ਕਿਹਾ ਹੀ ਨਹੀਂ ਜਾ ਸਕਦਾ ਉਹ ਤੁਹਾਨੂੰ ਸਭ ਨੂੰ ਪਤਾ ਹੀ ਨਾਲ ਸੁਣੀ ਵੀ ਹੋਣੀ ਹੈ ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹ ਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਮੁੱਖ ਪ੍ਰੇਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ੈਂਪਲ ਇਹਨਾਂ ਨੇ ਵਰਤੀ ਹੈ ਹਾਊ ਡੇਅਰ ਹੀ ਕੈਨ ਡੂ ਥੈਟ ਹਾਊ ਡੇਅਰ ਹੀ ਕੈਨ ਸੇ ਥਿਸ ਟੂ ਮਾਈ ਲਵਰ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ ਉਹ ਜਿਹੜੀ ਅਮਰਤਾ ਵਰਿੰਗ ਉੱਤੇ ਖੜੇ ਸੀਗੇ ਉਹਨਾਂ ਨੇ ਬਿਲਕੁਲ ਚੁੱਪ-ਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ ਕਿਉਂ ਸਹਿਨ ਕੀਤਾ ਇੱਕ ਵੋਟਾਂ ਪਿੱਛੇ ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਹੈ ਕਿ ਕਿ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਹ ਸੈਮਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ ਤਾਂ ਤਾਂ ਕੋਈ ਰਹਿਣਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ ਉਹਨਾਂ ਦੇ ਪੱਖ ਚ ਖੜੇ ਹੋ ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ ਇਹੋ ਜਿਹੇ ਹਤਕੰਡੇ ਚੀਪ ਤਰ੍ਹਾਂ ਦੇ ਹਤਕੰਡੇ ਅਪਣਾ ਕੇ ਇਹੋ ਜੀ ਚੀਪ ਸ਼ਬਦਾਬਲੀ ਇਹੋ ਜੀ ਮਨਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ ਮੈਂ ਇਹ ਗੱਲ ਕਹਿਨੀ ਹੈ ਹਰ ਮਹਿਲਾ ਨੂੰ ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੀਦਾ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ ਅੰਮ੍ਰਿਤਧਰ ਵਰਿੰਗ ਦੇ ਚੁੱਪ ਦੇ ਖਿਲਾਫ ਆਵਾਜ਼ ਉਠਾਓ ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਆਕਾਸ ਆਵਾਜ਼ ਉਠਾਓ ਈਵਨ ਕੇ ਐਨਸੀਡਬਲ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀਆਂ ਕੋਈ ਐਕਸ਼ਨ ਲੈਣਾ ਚਾਹੀਦਾ ਆ ਲੇਕਿਨ ਮੈਂ ਇਹ ਵੀ ਗੱਲ ਕਹਿਨੀ ਨਾਲ ਕੇ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ ਜੱਟ ਸਿੱਖਰੂ ਲੈ ਕੇ ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ ਤੇ ਕੀ ਦਿਖਾਉਣਾ ਚਾਹੁੰਦੇ ਆ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ ਸਟੇਟ ਦੇ ਅੰਦਰ ਇਹ ਜਿਹੜੀ ਚੀਜ਼ ਆ ਇਹ ਬਹੁਤ ਖਿਲਾਫ ਹੈ ਅਗਰ ਅਮਨ ਸ਼ਾਪਤੀ ਸਟੇਟ ਦੀ ਭੰਗ ਵੀ ਹੁੰਦੀ ਹੈ ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ ਮੈਂ ਕਹਿੰਨੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਜਾਂ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ ਅਮਰ ਦਾ ਮਰਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ ਸ਼ਰਮਾਣੀ ਚਾਹੀਦੀ ਅਸੀਂ ਕਿਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ ਤੇ ਕੀ ਨੋਟਿਸ ਭੇਜਿਆ ਜੀ ਸ਼ੋ ਕਾਸ ਨੋਟਿਸ ਭੇਜਿਆ ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾ ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ ਉਹਨਾਂ ਦੇ ਖਿਲਾਫ ਜਿਹੜੀ ਹੈ ਫੇਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫਆਈਆਰ ਉਹਦੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਂਦੀ ਹੈ